Khaira ਨੇ ਪਾਰਟੀ ਦਾ ਐਲਾਨ ਕਰਕੇ ਕੁਝ ਵੱਡੇ ਫੈਸਲੇ ਸੁਣਾਏ, ਜਿਸ ਵਿੱਚ ਉਹਨਾਂ ਨੇ ਕਾਫੀ ਕੁਝ ਦੱਸਿਆ ਉਹ ਕੀ ਕਰਨਾ ਚਾਹੁੰਦੇ ਨੇ ਤੇ ਉਹਨਾਂ ਦੇ ਏਜੰਡੇ ਕੀ ਹੋਣਗੇ। ਉਹਨਾਂ ਨੇ ਬਾਦਲ ਪਰਿਵਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਨਾਲੇ ਤਾਂ ਉਹ ਦੇਸ਼ ਨੂੰ ਲੁੱਟਦੇ ਨੇ ਤੇ ਨਾਲੇ ਦੁਬਾਰਾ ਦੁਬਾਰਾ ਐਮਐਲਏ ਬਣ ਕੇ ਫਿਰ ਪੈਨਸ਼ਨ ਰਾਹੀਂ ਵੀ ਦੇਸ਼ ਨੂੰ ਠੱਗਦੇ ਨੇ। ਉਹਨਾਂ ਨੇ ਕਿਹਾ ਕਿ ਜਿਸ ਦਿਨ ਬਾਦਲ ਸਾਹਿਬ ਨੇ ਮੈਂਬਰੀ ਛੱਡਣੀ ਹੈ, ਉਹਨਾਂ ਦੀ ਪੈਨਸ਼ਨ ਪੰਜ ਲੱਖ ਚਾਲੀ ਹਜ਼ਾਰ ਹੈ, ਜਿਸ ਨੂੰ ਬਿਲਕੁਲ ਬੰਦ ਕਰ ਦਿੱਤਾ ਜਾਵੇਗਾ। ਉਹਨਾਂ ਨੂੰ ਇਹ ਪੈਨਸ਼ਨ ਨਹੀਂ ਦਿੱਤੀ ਜਾਵੇਗੀ।
Employees and pensioners employees and pensioners ਨੂੰ ਅਸੀਂ ਜੋ ਉਹਨਾਂ ਦੀ ਡੀਏ ਦੀ ਕਿਸ਼ਤਾਂ, ਮੇਰੇ ਖਿਆਲ sixth Pay Commission has not been implemented by the Punjab government, ਔਰ ਉਹਨਾਂ ਦੀਆਂ ਪੰਜ ਕਿਸ਼ਤਾਂ ਸ਼ਾਇਦ ਡੀਅਰਨੈਸ ਅਲਾਉਂਸ ਦੀਆਂ, ਉਹ ਅਸੀਂ ਉਹਨਾਂ ਨੂੰ ਪ੍ਰੋਮਿਸ ਕਰਦੇ ਹਾਂ। ਔਰ ਨਾਲ ਇੱਥੇ ਇਹ ਵੀ ਕਹਿੰਦੇ ਹਾਂ ਕਿ ਐਮਐਲਏ ਦੀਆਂ ਤਨਖਾਹਾਂ ਉਨੀ ਦੇਰ ਤਾਈਂ ਨਹੀਂ ਵਧਣੀਆਂ ਚਾਹੀਦੀਆਂ ਜਦੋਂ ਤੱਕ ਸਾਰੇ EMPLOYEES ਤੇ ਪੈਨਸ਼ਨਰਸ ਨੂੰ ਉਹਨਾਂ ਦਾ ਬਕਾਇਆ ਪੂਰਾ ਨਹੀਂ ਮਿਲ ਜਾਂਦਾ। ਨੰਬਰ ਇੱਕ। ਨੰਬਰ ਦੋ ਨੰਬਰ ਦੋ ਨੰਬਰ ਦੋ ਇੱਕ ਇੱਕ ਬੰਦਾ ਆਪਣੀ ਚਾਲੀ ਸਾਲ ਦੀ ਜ਼ਿੰਦਗੀ ਲਾਉਂਦਾ ਸਰਕਾਰ ਦੀ ਨੌਕਰੀ ਤੇ, ਟੀਚਰ, ਡਾਕਟਰ, ਇੰਜੀਨੀਅਰ, ਉਹਨੂੰ ਪੈਨਸ਼ਨ ਮਿਲਦੀ ਪੰਜਾਹ ਹਜ਼ਾਰ ਰੁਪਈਆ। ਇੱਕ ਬੰਦਾ ਬਾਦਲ ਸਾਹਿਬ ਵਰਗਾ ਨਾਲੇ ਲੁੱਟਦੇ ਨੇ ਸਟੇਟ ਨੂੰ ਤੇ ਨਾਲੇ ਐਮਐਲਏ ਬਣਦੇ ਨੇ ਦੁਬਾਰਾ ਦੁਬਾਰਾ ਇਲੈਕਟੋਰਲ ਪ੍ਰੋਸੈਸ ਨੂੰ ਪੋਲਿਊਟ ਕਰਕੇ। ਤੁਹਾਨੂੰ ਪਤਾ ਵਾ ਕਿ ਉਹਨਾਂ ਦੀ ਪੈਨਸ਼ਨ ਕਿੰਨੀ ਹੋਣੀ ਜਿੱਦਣ ਬਾਦਲ ਸਾਹਿਬ ਨੇ ਮੈਂਬਰੀ ਛੱਡਣੀ ਆ? ਪੰਜ ਲੱਖ ਚਾਲੀ ਹਜ਼ਾਰ ਰੁਪਈਆ ਮਹੀਨਾ। ਭਰਾਓ, ਇਹ ਹਰਗਿਜ਼ ਨਹੀਂ ਦਿੱਤੀ ਜਾਵੇਗੀ, ਇਸ ਨੂੰ ਬੰਦ ਕੀਤਾ ਜਾਵੇਗਾ। ਐਮਐਲਏ ਪੈਨਸ਼ਨ ਦੇ ਅਧਿਕਾਰ ਉਦੋਂ ਤੱਕ ਨੇ ਜਦੋਂ ਪਹਿਲਾਂ ਤੁਸੀਂ EMPLOYEES ਦਾ ਧਿਆਨ ਰੱਖੋ। ਉਹਨਾਂ ਦੀ ਰੈਗੂਲਰ ਪੈਨਸ਼ਨ ਬੰਦ ਕੀਤੀ ਹੋਈ ਦੋ ਹਜ਼ਾਰ ਚਾਰ ਦੀ, it has to be reinstated because that is the social security of their life, it is their security. ਉਹਨਾਂ ਨੂੰ ਪਤਾ ਕਿ ਸਾਡੇ ਬੱਚੇ ਨਹੀਂ ਗਏ ਤੇ ਘੱਟੋ ਘੱਟ ਸਾਡੀ ਪੈਨਸ਼ਨ ਜਿਹੜੀ ਹੈ ਉਹ ਸਾਡੇ ਕੋਲ ਆ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।